ਜਹੀ ਇਹ ਹੀ ਕਿ ਮਤਲਬ ਸਾਰੀ ਸੰਗਤ ਨੂੰ ਹੀ ਪਤਾ ਹੈ ਕਿ ਭਾਈ ਸਾਹਿਬ ਹੁਣਾਂ ਨੇ 7 ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਆ ਉਹਨਾਂ ਵਿੱਚ ਕੁਝ ਜ਼ਿਆਦਾ ਜਿਹੜੇ 3-4 ਸਿੰਘ ਹੋ ਜ਼ਿਆਦਾ ਸੀਰੀਅਸ ਵਾ ਤੇ ਅਸੀਂ ਪਰਸੋਂ ਇਸ ਵਿਸ਼ੇ ਤੇ ਡੀਸੀ ਨੂੰ ਮੰਗ ਪੱਤਰ ਵੀ ਦਿੱਤਾ ਤੇ ਉਹਨਾਂ ਦਾ ਮੰਗ ਪੱਤਰ ਇਗਨੋਰ ਕਰ ਦਿੱਤਾ ਉਹਨਾਂ ਕੋਈ ਜਵਾਬ ਨਹੀਂ ਦਿੱਤਾ ਤੇ ਅੱਜ ਅਸੀਂ ਇਹ ਫੈਸਲਾ ਲਿਆ ਕਿ ਅਸੀਂ ਅਰਦਾਸ ਕਰਕੇ ਤੇ ਮਤਲਬ ਕਿ ਇੱਥੇ ਭੁੱਖ ਹੜਤਾਲ ਤੇ ਬਹਿ ਜਾਣਾ ਜਿਹੜੇ ਬੱਚੇ ਭੁੱਖੇ ਆ ਤੇ ਸਾਨੂੰ ਵੀ ਕੋਈ ਨਹੀਂ ਮਰਨ ਤੋਂ ਡਰ ਹੈਗਾ ਅਸੀਂ ਇੱਥੇ ਭੁੱਖ ਹੜਤਾਲ ਤੇ ਬਾਵਾਂਗੇ ਜਿੰਨਾ ਚਿਰ ਉਹਨਾਂ ਨੇ ਪੰਜਾਬ ਦੀ ਜੇਲ੍ਹ ਚ ਸ਼ਿਫਟ ਨਹੀਂ ਕਰਦੇ ਉਹਨਾਂ ਚਾ ਨਾ ਉਹਨਾਂ ਨੇ ਅੰਨ ਪਾਣੀ ਛਕਣਾ ਨਾ ਹੀ ਛਕਾਂਗੇ ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਮਰਨ ਲੱਗਿਆ ਵੀ ਉੱਥੋਂ ਦਾ ਸ਼ਾਮ ਦਾ ਪਾਣੀ ਸਾਡੇ ਮੂੰਹ ਚ ਨਹੀਂ ਪੈਣਾ ਚਾਹੀਦਾ ਅਸੀਂ ਆਪਣੀ ਧਰਤੀ ਤੇ ਜਾ ਕੇ ਮਰਨਾ ਚਾਹੁੰਦੇ ਆ ਤੇ ਇਹ ਕਰਕੇ ਮੇਰੀ ਸਾਰੀ ਸੰਗਤਾਂ ਨੂੰ ਅਪੀਲ ਆ ਇਹ ਇੱਥੇ ਭੁਖੜ ਹੜਤਾਲ ਤੇ ਹੁਣ ਬਹਿਣਾ ਵਾ ਤੇ ਹੁਣ ਪ੍ਰਸ਼ਾਸਨ ਨੂੰ ਦੱਸਣ ਦਿਆ ਆ ਵੀ ਇਹ ਬੈਠੇ ਆ ਪਰਸੋਂ ਦਾ ਪ੍ਰਸ਼ਾਸਨ ਨੂੰ ਕਿਉਂ ਨਹੀਂ ਦਿਖਿਆ 7 ਦਿਨ ਦਾ 6 ਦਿਨਾਂ ਦਾ ਪ੍ਰਸ਼ਾਸਨ ਕਿਤੇ ਸੁੱਤਾ ਪਿਆ ਹੀ ਵੀ ਉਹਨਾਂ ਨੂੰ ਇੰਨਾ ਇਗਨੋਰ ਕੀਤਾ ਵੀ ਇੱਕ ਬੰਦਾ ਜਨਮ ਮੌਤ ਦੀ ਲੜਾਈ ਲੜ ਰਿਹਾ ਤੇ ਇਹ ਆਰਾਮ ਨਾਲ ਆਪਣੇ ਕੰਮ ਚ ਲਾਉਣ ਦੇ ਪ੍ਰਸ਼ਾਸਨ ਵਾਲੇ ਅੱਜ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਵੀ ਉਹ ਦੁਖੀ ਆ ਉੱਥੇ 30 ਬੰਦੇ ਸਾਡੇ ਅੰਮ੍ਰਿਤਸਰ ਜੇਲ੍ਹ ਚ ਭੁਖੜ ਹੜਤਾਲ ਤੇ ਬੈਠੇ ਆ 10 ਬੰਦੇ ਉੱਥੇ 40 40 ਬੰਦੇ ਸਾਡੇ ਭੁਖੜ ਹੜਤਾਲ ਦੇ ਬੈਠੇ ਤੇ ਬਾਕੀ ਅਸੀਂ ਹੁਣ ਸਾਰੇ ਪਰਿਵਾਰ ਬਹਿਣ ਲੱਗੇ ਸਾਰੇ ਐਨ ਫੇਰ ਜਦੋਂ ਸਾਡੇ ਬੱਚੇ ਇਥੇ ਆਉਣ ਕੇ ਪੰਜਾਬ ਚ ਜੀਲ ਚ ਰੋਟੀ ਖਾਂ ਕੇ ਫੇਰ ਅਸੀਂ ਖਾਵਾਂਗੇ ਸਾਡਾ ਇਹ ਆਖਰੀ ਫੈਸਲਾ ਵਾ ਬਸ ਕਿੱਥੇ ਇਥੇ ਕਿਤੇ ਵੀ ਜਗ੍ਹਾ ਵੇਖਦੇ ਅਸੀਂ ਬਹਿ ਜਾਣਾ ਜਿੱਥੇ ਵੀ ਹਨ ਜਗ੍ਹਾ ਮਿਲੇ ਹੋ ਸਕਦਾ ਸੜਕਾਂ ਹੀ ਰੋਕੀ ਹੈ ਜੋ ਅਜੇ ਨਹੀਂ ਸਾਡੀ ਕੋਈ ਗੱਲਬਾਤ ਇਹ ਸਰਕਾਰਾਂ ਤੇ ਸਾਨੂੰ ਵਿਸ਼ਵਾਸ ਹੀ ਨਹੀਂ ਰਿਹਾ ਪਰਸੋਂ ਅਸੀਂ ਉਹਨੂੰ ਮੰਗਵਾਂਗੇ ਤਾਂ ਇਹ ਸਾਡਾ ਕੋਈ ਜਵਾਬ ਦਿੰਦਾ ਸਰਕਾਰ ਨੇ ਸਰਕਾਰ ਤੇ ਵਿਸ਼ਵਾਸਾਂ ਤਾਂ ਕਰੀਏ ਨਾ ਜੇ ਨੂ ਚੀਨਾ ਕੁਛ ਹੋਇਆ ਤੇ ਉਹਨਾਂ ਤੇ ਐਨਐਸਏ ਨਹੀਂ ਲੱਗੀ ਭਗਵੰਤ ਮਾਨ ਲਾਈਵ ਹੋ ਕੇ ਕਹਿ ਰਿਹਾ ਸੀ ਵੀ ਜਿੱਥੇ ਦਿੱਲੀ ਮੋਰਚੇ 'ਚ ਮੁੰਡਾ ਮਰਿਆ ਵਾ ਵੀ ਉਹ ਗਲਤ ਹੋਇਆ ਵਾ ਨੂ ਚੀਨਾ ਕੁਛ ਹੋਇਆ ਸੀ ਤੇ ਉਹ ਵੀ ਗਲਤ ਗਲਤ ਸੀ ਉੱਥੋਂ ਦੇ ਬੰਦਿਆਂ ਨੂੰ ਅਠੀਂ ਦੇ ਨਿਜਮਾਨ ਤੇ ਮਿਲ ਗਈ ਤੇ ਸਿੱਖਾਂ ਵਾਸਤੇ ਸਾਰੇ ਕਾਨੂੰਨ ਬਣਿਆ ਤੁਹਾਨੂੰ ਲੱਗਦਾ ਕਿ ਦੇਸ਼ ਵਿੱਚ ਸਿੱਖਾਂ ਨੂੰ ਇਨਸਾਫ ਮਿਲਣ ਦੀ ਕੋਈ ਉਮੀਦ ਨਹੀਂ ਉਮੀਦ ਹੀ ਨਹੀਂ ਸਿੱਖਾਂ ਨੂੰ ਇਨਸਾਫ ਕਦੀ ਮਿਲਣਾ ਹੀ ਨਹੀਂ ਇਹ ਤਾਂ ਭਗਵੰਤਬਾਨ ਵੀ ਸੋਚੇ ਵੀ ਮੈਂ ਵੀ ਇੱਕ ਮਾਂ ਦਾ ਪੁੱਤ ਵਾਂ ਜਿਹੜੀ ਮਾਂ ਦੇ ਪੁੱਤ 7-7 ਦਿਨ ਤੋਂ ਭੁੱਖੇ ਬੈਠੇ ਜੇਲ੍ਹਾਂ 'ਚ ਮਰਨ ਜਨਮ ਦੀ ਲੜਾਈ ਲਾ ਰਹੇ ਨੇ ਉਹ ਮਾਂਾਂ ਕਿਦਾਂ ਜੀਣਗੀਆਂ ਜਿਹੜੀ ਆਡੀਓ ਰਿਲੀਜ਼ ਹੋਈ ਹੈ ਇਹਨੂੰ ਕੀ ਦੇਖਦੇ ਕਿ ਇਹ ਸਰਕਾਰ ਕੀ ਚਾਹਦੀ ਹੈ ਜਿਹੜੀ ਆਡੀਓ ਭਾਈ ਅਮਰਪਾਲ ਸਿੰਘ ਕਹਿੰਦਾ ਸਾਬੀਆਂ ਦੀ ਆ ਰਹੀ ਹੈ ਉਥੇ ਹੁਣ ਸਰਕਾਰ ਵੇਖੇ ਕਿ ਕੋਈ ਵੀ ਸਿੰਗ ਦਾ ਨੁਕਸਾਨ ਹੁੰਦਾ ਤੇ ਸਲ ਪ੍ਰਸ਼ਾਸਨ ਜ਼ਿੰਮੇਵਾਰ ਆ ਕਿਉਂਕਿ ਉਥੇ ਬਸੰਤ ਇੰਨਾ ਸੀਰੀਅਸ ਆ ਕਿ ਉਥੇ ਡਾਕਟਰਾਂ ਦੀ ਟੀਮ ਵੀ ਬੁਲਾਈ ਗਈ ਉਹਨਾਂ ਵੀ ਕਿਹਾ ਕਿ ਕਿਸੇ ਵੇਲੇ ਵੀ ਇਹਨੂੰ ਕੁਝ ਹੋ ਸਕਦਾ ਪਰ ਉਹਨੇ ਅਰਦਾਸ ਕੀਤੀ ਆ ਕਿ ਮਰਨ ਤੱਕ ਮੇਰੇ ਮੂੰਹ ਚ ਪਾਣੀ ਨਹੀਂ ਪੈਣਾ ਚਾਹੀਦਾ ਸ਼ਾਂਤੀ ਦੀ ਧਰਤੀ ਦਾ ਤੇ ਬਾਕੀ ਇਹ ਹੁਣ ਪ੍ਰਸ਼ਾਸਨ ਵੇਲੇ ਪਈ ਇਹਨੇ ਕੀ ਕਰਨਾ ਇਹਨਾਂ ਹੁਣ 84 ਵੱਲ ਨੂੰ ਖੜਨਾ ਕਿ ਕੀ ਕਰਨਾ ਇਹਨਾਂ ਨੇ ਇਹ ਹੁਣ ਇਹਨਾਂ ਦਾ ਪ੍ਰਸ਼ਾਸਨ ਦਾ ਫੈਸਲਾ ਵਾ ਆਹੀਂ ਤੇ ਸ਼ਾਂਤੀਪੂਰਵਕ ਹੀ ਬਹਾਂਗੇ ਭੋਖ ਹੜਤਾਲ ਤੇ ਜਿੰਨੇ ਦਿਨ ਇਹ ਕੱਟਦੇ ਆਹੀਂ ਕਟਾਂਗੇ ਅਕਾਲ ਤੱਕ ਤੇ ਅਰਦਾਸ ਨਹੀਂ ਰਸਤਾ ਦੇ ਬੈਠਣ ਦੀ ਤਾਂ ਸਹੀ ਉਹਨਾਂ ਦੀ ਚੜਦੀ ਕਲਾ ਦੀ ਕੀਤੀ ਪਾਇ ਉਹਨਾਂ ਨੂੰ ਸਬਰ ਸੰਤੋਖ ਬਖਸ਼ਿਆ ਤੇ ਉਹ ਚੜਦੀ ਕਲਾ ਚ ਰਹਣ ਜਿਹੜਾ ਮੁੱਦਾ ਉਹਨਾਂ ਨੇ ਚੁੱਕਿਆ ਉਹ ਸਹੀ ਸਲਾਮਤ ਨਿਭਾਉਣ ਠੀਕ ਹੈ ਇਹ ਇੱਕ ਉਸ ਵਾਲੀ ਪੰਜਾਬ ਤੋਂ ਉਹ ਜਿਹੜੀ ਬੰਦੇ ਸਮਝਾਈ ਜਾਂਦੀ ਵੀ ਇਹੋ ਜਿਹਾ ਇਸ਼ੂ ਹੋ ਜਾਂਦਾ ਤੁਸੀਂ ਅਸੀਂ ਨੂੰ ਕਹਿੰਦਾ ਤੁਸੀਂ ਇਹਨੂੰ ਸਰਕਾਰਾਂ ਦੇ ਮਲੇ ਕੀ ਕਰਨਾ ਇਹ ਗਲਤੀ ਆ ਸਾਰੇ ਅੱਗੇ ਪੰਜਾਬ ਚ ਐਨਐਸਏ ਲੱਗਦੀਆਂ ਉਹ ਕਿਤਾ ਪੰਜਾਬ ਦੀਆਂ ਜੇਲਾਂ ਚ ਰਹਿੰਦੇ ਸੀ ਜਿਹੜੀ 90 ਤੋਂ ਪਹਿਲਾਂ ਐਨਐਸਏ ਲੱਗੀਆਂ ਸੀ ਉਹ ਪੰਜਾਬ ਦੀਆਂ ਜੇਲਾਂ ਚ ਹੀ ਰਹੇ ਆ ਇਨਾਂ ਦੀ ਅਨਰਸਈ ਦਾ ਹੂਆ ਬਣਾਤਾ ਵੀ 250000 ਕਿਲੋਮੀਟਰ ਦੂਰ ਜਿੱਤੇ ਅਹੀਂ ਜਾਵ ਨਹੀਂ ਸਕਦੇ ਦੋ ਦੋ ਤਿੰਨ ਤਿੰਨ ਮਹੀਨੇ ਇਨਾਂ ਨੂੰ ਉੱਥੇ ਛੁੱਟਿਆ ਕਰਕੇ ਐਨੇ ਉਹਨਾਂ ਦੇ ਹੱਥ ਸੱਦਦਾ ਹੋਣ ਦੇ 10 ਮਹੀਨੇ ਫਿਰ ਵੀ ਉਹਨਾਂ ਚੱਲੇ ਤਸੱਦ ਜਦੋਂ ਸਿਰੋ ਪਾਣੀ ਨੰਗਿਆ ਉਹਨਾਂ ਦੇ ਬਾਥਰੂਮਾਂ ਜਿਹਨਾਂ ਕੈਮਰਿਆਂ ਤੱਕ ਲਾਇਏ ਫਿਰ ਉਹਨਾਂ ਨੇ ਇਹ ਮੁੱਦਾ ਚੁੱਕਿਆ ਅੱਜ ਅਸੀਂ ਜਿਹੜੇ ਇੰਡੀਅਨ ਸਟੇਟ ਸਰਕਾਰ ਨੇ ਤੇ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਪਾਲਿਸੀ ਇੱਕ ਨੀਤੀ ਦੇ ਤਹਿਤ ਗੈਰ ਕਾਨੂੰਨੀ ਢੰਗ ਦੇ ਨਾਲ ਭਾਈ ਅਮਰਤਪਾਲ ਸਿੰਘ ਖਾਲਸਾ ਭਾਈ ਦਲਜੀਤ ਸਿੰਘ ਕਲਸੀ ਪ੍ਰਧਾਨ ਮੰਤਰੀ ਬੁੱਕਣ ਵਾਲਾ ਬਾਜੇ ਕੇ ਚਾਚਾ ਹਰਜੀਤ ਇਹ ਦਾਸ ਸਿੰਘਿਆਂ ਨੂੰ ਜਿਹੜਾ ਐਨਐਸਏ ਲਾ ਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਿਆ ਤੇ ਉਹਨਾਂ ਦੇ ਨਾਲ ਮਿਸਬੀਹਵ ਕੀਤਾ ਹੈ ਉਹਨਾਂ ਦੇ ਜਿਹੜੀਆਂ ਬੈਰਕਾਂ ਦੇ ਵਿੱਚ ਕਮਰੇ ਲਾ ਕੇ ਉਹਨਾਂ ਦੀ ਜਸੂਸੀ ਕਰਨ ਦਾ ਜਿਹੜਾ ਅਪਰਾਲਾ ਸੀ ਤੇ ਫਿਰ ਜਦੋਂ ਇਹਨਾਂ ਨੇ ਕੈਮਰੇ ਫੜ ਲਏ ਤਾਂ ਪ੍ਰਸ਼ਾਸਨ ਡਿਬਰੂਗੜ੍ਹ ਇਹ ਕੈਮਰੇ ਖੋਣ ਲੱਗਿਆ ਕਿ ਕੈਮਰੇ ਖੋਤਾ ਨਹੀਂ ਸਕੇ ਫਿਰ ਉਹਨਾਂ ਨੇ ਪ੍ਰਸ਼ਾਸਨ ਨੂੰ ਕੈਮਰੇ ਦਿੱਤੇ ਉਲਟਾ ਕਹਿੰਦੇ ਜੀ ਇਹ ਜੀ ਸਮਾਰਟਫੋਨ ਹੈਗੀ ਘੜੀ ਹੈ ਇਹ ਉਲਟਾ ਇਲਜ਼ਾਮ ਲਾਉਣੇ ਕੀਤੇ ਇਕਦਾਰ ਕੁਰਸੀ ਕਰਨੇ ਸ਼ੁਰੂ ਕੀਤੀ ਉਸ ਸਬੰਧ ਦੇ ਵਿੱਚ ਅਸੀਂ ਸਾਰੇ ਡਿਪਟੀ ਕਮਿਸ਼ਨ ਇੱਥੇ ਅੰਮ੍ਰਿਤਸਰ ਨੂੰ ਮਿਲੇ ਸੀ ਉਹਨਾਂ ਨੂੰ ਸਾਰੀ ਗੱਲ ਕੀਤੀ ਸੀ ਕਿ ਇਹਨਾਂ ਦਾ ਕਿਸੇ ਵੇਲੇ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ ਅਸੀਂ ਪੀਸ ਤੇ ਸ਼ਾਂਤੀ ਚਾਹੁੰਦੇ ਹਾਂ ਤੇ ਇਹ ਜਿਹੜਾ ਜ਼ਬਰ ਹੈ ਇਹ ਰੋਕਿਆ ਜਾਵੇ ਡਿਪਟੀ ਕਮਿਸ਼ਨਰ ਅਮਰਸਰ ਨੇ ਕਿਹਾ ਮੈਂ 2 ਘੰਟੇ ਚ ਰਿਪੋਰਟ ਦੇਵਾਂਗਾ ਇੱਕੋ ਹੀ ਨਿਕਾਤੀ ਪ੍ਰੋਗਰਾਮ ਸੀ ਕਿ ਸਾਡਾ ਜੇਲ ਤਬਦੀਲ ਕਰ ਦਿੱਤੀ ਜਾਵੇ ਇਹ ਜੇਲ ਇਹ ਨਹੀਂ ਕਹਿੰਦੇ ਪੱਟ ਜੇਲ ਸਾਨੂੰ ਅਮਰਸਰ ਪੰਜਾਬ ਦੀ ਕਿਸੇ ਜੇਲ ਦੇ ਵਿੱਚ ਹੀ ਉਹਨਾਂ ਨੂੰ ਲਿਆਂਦਾ ਜਾਵੇ ਤਾਂ ਜੋ ਇਹ ਜਿਹੜਾ ਕੰਮ ਜਿਹੜਾ ਇਹ ਮਾਹੌਲ ਖਰਾਬ ਨਾ ਹੋ ਸਕੇ ਤੇ ਫਿਰ ਜਦੋਂ ਇਹ ਸਾਡੀ ਗੱਲ ਕਿਸੇ ਨੇ ਸੁਣੀ ਨਾ ਨਾ ਚੀਫ ਮਿਨਿਸਟਰ ਨੇ ਸੁਣੀ ਨਾ ਚੀਫ ਸਕੱਟਰੀ ਨੇ ਸੁਣੀ ਤਾਂ ਫਿਰ ਅੱਜ ਅਸੀਂ ਕਾਲ ਤੱਕ ਸਾਬ ਤੇ ਸਾਰੇ ਪਰਿਵਾਰ ਆਏ ਸੀ ਅਰਦਾਸ ਕੀਤੀ ਅਰਦਾਸ ਕਰਕੇ ਇਹ ਸੱਚੇ ਪਾਤਸ਼ਾਹ ਸਾਡੇ ਤੇ ਬਲ ਬਖਸ਼ ਕੇ ਅਸੀਂ ਚੜ੍ਹਦੀ ਕਲਾ ਚ ਰਹੀਏ ਹੁਣ ਪ੍ਰੋਗਰਾਮ ਹੈ ਕਿ ਅਸੀਂ ਭੁੱਖ ਹੜਤਾਲ ਤੇ ਪਰਿਵਾਰ ਬੈਠਣਗੇ ਵੀ ਜੇ ਉਹ ਭੁੱਖ ਹੜਤਾਲ ਤੇ ਪੁੱਤ ਬੈਠੇ ਹੁਣ ਤੁਸੀਂ ਦੇਖੋ ਵੀ 24 ਘੰਟੇ ਭੁੱਖ ਹੜਤਾਲ ਕੱਟਣੀ ਸੌਖੀ ਹੈ ਜੀ ਇੱਕ ਘੰਟਾ ਬੰਦਾ ਨਹੀਂ ਸਕਦਾ ਇਹਨਾਂ ਦੀ ਹਾਲਤ ਬੜਿਆਂ ਦੀ ਖਰਾਬ ਹੈ ਹਰਜੀਤ ਸਿੰਘ ਆ ਜਿਹੜਾ ਸ਼ੂਗਰ ਦਾ ਪੇਸ਼ੈਂਟ ਹੈ ਤੇ ਬਸੰਤ ਸਿੰਘ ਦੀ ਵੀ ਬਹੁਤ ਬੁਰੀ ਹਾਲਤ ਹੈ ਤੇ ਇਹ ਐਵੇਂ ਲੜਾਈ ਨਹੀਂ ਆਰਪਾਰ ਦੀ ਲੜਾਈ ਹੈ ਤੇ ਇਹ ਭਗਵੰਤ ਮਾਨ ਸਰਕਾਰ ਨੂੰ ਚਾਹੀਦਾ ਕਿ ਤੇਰੇ ਵੱਸ ਹੈ ਜਦੋਂ ਡਿਪਟੀ ਕਮਿਸ਼ਨਰ ਅੰਮ੍ਰਿਤਸਰੀ ਮੁਲਾਕਾਤਾਂ ਕਰੋਂਦਾ ਸਾਰਾ ਉਹ ਤਾਂ ਇੱਕ ਜੇਲ੍ਹ ਚ ਭੇਜੀ ਆ ਤੇ ਫੇਰ ਯਾਰ ਇਸ ਜੇਲ੍ਹ ਚ ਕਿਉਂ ਨਹੀਂ ਲਿਉਂਦੇ ਤਬਦੀਲ ਅਸੀਂ ਤਾਂ ਕਹਿੰਨਾ ਜੇਲ੍ਹ ਕਿਤੇ ਵੀ ਲਿਆਓ ਤੇ ਇਸ ਕਰਕੇ ਭੁੱਖੜਤਾ ਰੱਖੀ ਹੈ ਜੇ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ ਉਧਰ ਕਿਸਾਨੀ ਸੰਘਰਸ਼ ਚ ਗੋਲੀਆਂ ਵੱਜੀਆਂ ਜਾਂਦੀਆਂ ਉਧਰ ਸ਼ੰਭੂ ਤੋਂ ਗੇਟ ਬੰਦ ਕਰਦੇ ਦਰਵਾਜ਼ੇ ਤੇ ਇਧਰ ਕਹਿੰਦੇ ਆ ਵੀ ਸਾਡੇ ਸਿੰਘ ਡਿਬਰੂਗੜ੍ਹ ਚ ਰਹਿਣ ਇੱਧਰ ਸਾਡੇ ਬਾਰਡਰ ਬੰਦ ਕਹਤੇ ਕੀ ਕਰੀਏ ਯਾਰ ਹੁਣ ਕਦੇ ਦਰਬਾਰ ਸਾਹਿਬ ਢਾਉਂਦੇ ਕਦੇ ਗੱਲਾਂ ਚ ਟੈਰ ਪਾਉਂਦੇ ਕਦੇ ਧੀਆਂ ਪਣੇ ਦੀ ਬੇਪਤੀਆਂ ਕਰ ਜੰਦੇ ਐ ਕਦੇ ਯਾਰ ਕੀ ਕਰੀਏ ਸਾਡਾ ਜਿਹੜਾ ਸੋਸ਼ਲ ਮੀਡੀਆ ਆ ਜੀ ਨਿਊਜ਼ ਤੇ ਸੀ ਇਹਨਾਂ ਤੇ ਵੀ ਜ਼ੁਲਮ ਹੋਇਆ ਸੀ ਵੀ ਬੈਠੇ ਸੀ ਉਦੋਂ ਇਹਨਾਂ ਦੇ ਦਫਤਰੀ ਪੰਨ ਦਿੱਤੇ ਸੀ ਕੀ ਕਰੀਏ ਬਹੁਤ ਵੱਡਾ ਜ਼ੁਲਮ ਹੋ ਰਿਹਾ ਤੇ ਜੇ ਸਰਕਾਰ ਨੂੰ ਐਵੇਂ ਨਾ ਸਮਝ ਲਿਆ ਜੀ ਬਗਰਾੜੀ ਮੋਰਚਾ ਲੱਗਿਆ ਸੀ ਅਸੀਂ ਕਹਿ ਸੀ ਫੜ ਲਓ ਜੇ ਦੇ ਨਹੀਂ ਫੜੇ ਤੇ ਦੋ ਸਿੰਘ ਸ਼ਹੀਦ ਹੋ ਗਏ ਜੇ ਕਿਤੇ ਮਾੜਾ ਮੋਟਾ ਨੁਕਸਾਨ ਹੋ ਗਿਆ ਪੰਜਾਬ ਦਾ ਮਾਹੌਲ ਖਰਾਬ ਕਰੂਗੀ ਭਗਵੰਤ ਮਾਨ ਦੀ ਸਰਕਾਰ ਹੈ ਮੈਂ ਮੋਦੀ ਸਰਕਾਰ ਨੂੰ ਵੀ ਕਹਣਾ ਕਿ ਇਹ ਇਹੋ ਜਿਹਾ ਪਰਖਣਾ ਸਿੱਖ ਜੇ ਅਸੀਂ ਸਿਰ ਵੱਡੇ ਤੋਂ ਸਾਡਾ ਬਾਬਾ ਲੜ ਸਕਦਾ ਹੈ ਤੇ ਜੇ ਅਸੀਂ ਇੰਦਰਾ ਗਾਂਧੀ ਨੂੰ ਸਬਕ ਸਿਖਾ ਸਕਦੇ ਆ ਜੇ ਜਰਨਲ ਵੈਦਿਆ ਨੂੰ ਸਿਖਾ ਸਕਦੇ ਆ ਹੁਣ ਤਾਂ ਅਸੀਂ ਬੈਠੇ ਆ ਆਰਟੀਕਲ 14 19 21 ਦੇ ਮੁਤਾਬਕ ਫਰੀडम ਆਫ ਸਪੀਚ ਹੈ ਤੇ ਫਰੀडम ਆਫ ਐਕਸਪ੍ਰੈਸ਼ਨ ਹੈ ਤੇ ਫਿਰ ਜਦੋਂ ਅਸੀਂ ਫ੍ਰੀ ਕਰਕੇ ਆਪਣੀ ਗੱਲ ਕਰ ਸਕਦੇ ਆ ਅਮਰਪਾਲ ਦੇ ਕੋਲ ਬੰਮ ਫੜਿਆ ਸੀ ਕੋਈ ਤੋਫੜੀ ਸੀ ਕੀ ਉਹਦੇ ਕੋਲ ਫੜਿਆ ਕੀ ਸੀਗਾ ਕੁਝ ਵੀ ਨਹੀਂ ਫੜਿਆ